ਜਿਸ ਦੀਆਂ CCTV ਤਸਵੀਰਾਂ ਸਾਹਮਣੇ ਆ ਰਹੀਆਂ ਨੇ। CCTV ਤਸਵੀਰਾਂ ਦੇਖ ਕੇ ਤੁਹਾਡਾ ਵੀ ਦਿਲ ਦਹਿਲ ਜਾਵੇਗਾ ਕਿ ਕਿਸ ਤਰ੍ਹਾਂ ਇੱਕੋ ਹੀ ਝਟਕੇ ਦੇ ਵਿੱਚ, ਪਲਾਂ ਦੇ ਵਿੱਚ ਕੁੜੀ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਦਰਅਸਲ ਫਿਲੌਰ ਜਾ ਰਹੀ ਸੀ ਇਹ ਕੁੜੀ, ਆਪਣੇ ਪਿੰਡ ਜਾ ਰਹੀ ਸੀ ਕੰਮਕਾਰ ਤੋਂ, ਜਦੋਂ ਘਰ ਵਾਪਸ ਜਾ ਰਹੀ ਸੀ ਤਾਂ ਅੱਗੇ ਤੋਂ ਮੋਟਰਸਾਈਕਲ ਹੁੰਦਾ ਹੈ ਤੇ ਜਿਸ ਦੀ ਭਿਆਨਕ ਟੱਕਰ ਹੁੰਦੀ ਹੈ ਮੋਟਰਸਾਈਕਲਾਂ ਦੀ, ਦੋਨਾਂ ਦੀ ਟੱਕਰ ਹੁੰਦੀ ਹੈ ਤੇ ਇੱਕ ਮੋਟਰਸਾਈਕਲ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਸੜਕ ਤੇ ਡਿੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਟਰੱਕ ਦੇ ਵੱਲੋਂ ਇਸ ਕੁੜੀ ਨੂੰ ਕੁਚਲ ਦਿੱਤਾ ਜਾਂਦਾ ਹੈ, ਜਿਸ ਦੇ ਕਾਰਨ ਇਸ ਕੁੜੀ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਸੋ ਤਸਵੀਰਾਂ ਤੁਸੀਂ ਹਾਦਸੇ ਦੀਆਂ ਦੇਖ ਸਕਦੇ ਹੋ। ਪੁਲਿਸ ਨੂੰ ਜਦੋਂ ਖਬਰ ਮਿਲਦੀ ਹੈ ਤੇ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। ਮ੍ਰਿਤਕ ਲੜਕੀ ਦੀ ਡੈੱਡ ਬੋਡੀ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਹੈ। ਕਿਹਾ ਜਾ ਰਿਹਾ ਹੈ ਕਿ ਮ੍ਰਿਤਕ ਕੁੜੀ ਦੀ ਪਹਿਚਾਣ ਮਨਦੀਪ ਕੌਰ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ ਅਜੇ 16 ਸਾਲ ਦੇ ਕਰੀਬ ਸੀ। ਪਿੰਡ ਮਊ ਸਾਹਿਬ ਦੀ ਰਹਿਣ ਵਾਲੀ ਸੀ, ਲੁਧਿਆਣਾ ਦੇ ਵਿੱਚ ਕੰਮ ਕਰਦੀ ਸੀ, ਜੋ ਆਪਣੇ ਕੰਮ ਨੂੰ ਖਤਮ ਕਰਕੇ ਘਰ ਵਾਪਸੀ ਕਰ ਰਹੀ ਸੀ, ਪਰ ਰਾਹ ਦੇ ਵਿੱਚ ਦਰਦਨਾਕ ਹਾਦਸੇ ਦਾ ਸ਼ਿਕਾਰ ਹੋਈ ਹੈ। ਪਲਾਂ ਦੇ ਵਿੱਚ ਇਸ ਲੜਕੀ ਦੀ ਮੌਤ ਹੋ ਚੁੱਕੀ ਹੈ। ਸੋ ਬੇਹੱਦ ਹੀ ਦਰਦਨਾਕ ਹਾਦਸਾ ਵਾਪਰਿਆ ਕਿ ਕਿੰਜ ਇੱਕ ਟਰੱਕ ਨੇ ਬੁਰੀ ਤਰ੍ਹਾਂ ਦੇ ਨਾਲ ਇਸ ਕੁੜੀ ਨੂੰ ਕੁਚਲ ਦਿੱਤਾ, ਜਿਸ ਦੀ ਪਲਾਂ ਦੇ ਵਿੱਚ ਮੌਤ ਹੋ ਚੁੱਕੀ ਹੈ। ਦਰਅਸਲ ਮੋਟਰਸਾਈਕਲ ਤੇ ਸਵਾਰ ਹੋ ਕੇ ਜਦੋਂ ਜਾ ਰਹੇ ਸੀ ਤੇ ਅੱਗੇ ਇੱਕ ਮੋਟਰਸਾਈਕਲ ਜਾ ਰਿਹਾ ਸੀ ਤੇ ਉਹਨਾਂ ਦਾ ਮੋਟਰਸਾਈਕਲ ਉਸੇ ਮੋਟਰਸਾਈਕਲ ਨਾਲ ਟਕਰਾ ਗਿਆ ਤੇ ਸੰਤੁਲਨ ਵਿਗੜਨ ਦੇ ਨਾਲ ਮੋਟਰਸਾਈਕਲ ਦੇ ਪਿੱਛੇ ਬੈਠੀ ਕੁੜੀ ਸੜਕ ਤੇ ਡਿੱਗ ਜਾਂਦੀ ਹੈ, ਜੋ ਇਸ ਦਰਦਨਾਕ ਹਾਦਸੇ ਦਾ ਸ਼ਿਕਾਰ ਹੋਈ ਹੈ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਕਿਵੇਂ ਇਹ ਜਿਹੜਾ ਭਿਆਨਕ ਹਾਦਸਾ ਵਾਪਰਿਆ ਹੈ। ਭਿਆਨਕ ਹਾਦਸਾ।
ਆਪਸ 'ਚ ਹੋਏ ਜਿਹੜੇ।
ਉਹ ਵੀ ਜਾਂਦਾ ਪਿਆ, ਇਹ ਮਗਰੋਂ ਜਾ ਕੇ ਵਿੱਚ ਵੱਜੇ ਆ।
ਉਹ ਬੰਦਾ ਵੇਖੀ
ਗਲਤੀ ਇਹਨਾਂ ਦੀ ਆ, ਆਹ ਮੁੰਡੇ ਕੁੜੀ ਦੀ।
ਬੰਦਾ ਦੇ ਕੇ ਭੱਜ ਗਿਆ ਟਰੱਕ ਚੱਟ ਕੇ।
ਭਾਜੀ, ਕੀ ਨਾਮ ਹੈ ਤੇ ਕੀ ਹੋਇਆ ਸੀ ਤੁਹਾਡੇ ਨਾਲ, ਹਾਦਸਾ ਕਿੱਦਾਂ ਹੋਇਆ?
ਮੇਰਾ ਨਾਮ ਦੀਪਕ ਹੈ।
ਹਾਂਜੀ।
ਪਿੰਡ ਮੌ ਸਾਹਿਬ।
ਜੀ ਜੀ।
ਮੈਂ ਕੰਮ ਤੋਂ ਆ ਰਿਹਾ ਸੀਗਾ ਬਾਈਕ 'ਤੇ ਅਤੇ ਫਲੋਰ ਮੈਨੂੰ ਟੱਕਰੀ ਅਤੇ ਮੈਂ ਕਿਹਾ ਵੀ ਉਹ ਕਹਿੰਦੇ ਮੈਨੂੰ ਛੱਡ ਆਓ ਵੀ, ਮੈਂ ਕਿਹਾ ਚਲੋ ਮੈਂ ਗੰਨੇ ਪਿੰਡ ਹੀ ਜਾਣਾ ਕੰਮ 'ਤੇ, ਮੈਂ ਤੈਨੂੰ ਉੱਥੇ ਉਤਾਰ ਦੂੰਗਾ, ਤੂੰ ਉੱਥੋਂ ਆਟੋ 'ਤੇ ਬਹਿ ਜਾਈਂ।
ਜੀ। ਹਾਂਜੀ। ਹੂੰ ਹੂੰ
ਮੈਂ ਉੱਥੇ ਗੰਨੇ ਪਿੰਡ ਜਾ ਰਿਹਾ ਸੀ, ਬਸ ਰਸਤੇ 'ਚ ਮੋਟਰਸਾਈਕਲ ਬਹੁਤ ਤੇਜ਼ ਸੀਗਾ ਮੂਹਰੇ, ਜਿਹੜਾ ਮੇਰੇ ਮੂਹਰੇ ਜਾ ਰਿਹਾ ਸੀਗਾ ਅਤੇ ਉਹਨੇ ਇੱਕਦਮ ਹੀ ਬ੍ਰੇਕ ਮਾਰਤੀ, ਮੈਂ ਉਹਨਾਂ ਦੇ ਵਿੱਚ ਲੱਗਾ ਮੋਟਰਸਾਈਕਲ 'ਚ, ਮੋਟਰਸਾਈਕਲ ਦੇ ਵਿੱਚ ਵੱਜ ਗਿਆ ਸੀ, ਸਾਈਡ ਨੂੰ ਡਿੱਗ ਪਏ, ਸਾਈਡ ਨੂੰ ਡਿੱਗਿਆ, ਫਿਰ ਟਰੱਕ ਉੱਪਰ ਚੜ੍ਹ ਗਿਆ।
ਜੀ। ਹੂੰ।
ਕੀ ਲੜਕੀ ਨੌਨ ਸੀ ਤੁਹਾਡੇ?
ਹਾਂਜੀ।
ਨੌਨ ਸੀ ਲੜਕੀ, ਵਾਕਫ ਸੀ, ਜਾਣਦੇ ਸੀ?
ਜਾਣਦੇ ਸੀ।
ਅੱਛਾ। ਤੁਹਾਡੇ ਕੀ ਲੱਗਿਆ?
ਮੇਰੇ ਤਾਂ ਗੁੱਟ 'ਤੇ ਲੱਗੇ ਬਸ।
ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ? ਇੱਕ ਐਕਸੀਡੈਂਟ ਹੋਇਆ, ਬੋਡੀ ਆਈ, ਕੀ ਕੀ ਲੱਗਦਾ ਕਿੱਦਾਂ?
ਮੇਰਾ ਨਾਮ ਡਾਕਟਰ ਰੋਹਿਤ ਹੈ, SDH Phillaur ਤੋਂ। ਇੱਕ ਸਾਡੇ ਕੋਲ ਦੋ ਪੇਸ਼ੈਂਟ ਆਏ ਸੀ ਸਾਡੇ ਤੋਂ। ਇੱਕ ਸੀਗੀ ਕੁੜੀ ਜਿਹਦਾ ਨਾਮ ਸੀਗਾ ਮਨਦੀਪ ਕੌਰ, ਡਾਟਰ ਆਫ ਮੇਜਰ ਸਿੰਘ, 16-17 ਸਾਲ ਦੀ ਕੁੜੀ ਸੀਗੀ। ਉਹ ਬਰੋਡ ਡੈਡ ਸੀਗੀ। ਇਹਨਾਂ ਦਾ ਕੋਈ ਐਕਸੀਡੈਂਟ ਹੋਇਆ ਸੀਗਾ ਗੰਨੇ ਪਿੰਡ ਕੋਲ ਲਾਗੇ, ਕੋਈ ਪੈਟਰੋਲ ਪੰਪ ਲਾਗੇ ਕੋਈ ਹੋਇਆ ਸੀ ਤੇ ਉਹ ਤਾਂ ਬਰੋਡ ਡੈਡ ਸੀਗੇ ਕੁੜੀ ਜਿਹੜੀ ਸੀਗੀ। ਇੱਕ ਮੁੰਡਾ ਸੀਗਾ ਦੀਪਕ, ਉਹ ਵੀ ਮਾਊ ਸਾਹਿਬ ਤੋਂ ਹੀ ਆ ਮੁੰਡਾ, ਤੇ ਉਹਦੇ ਲੈਫਟ ਰਿਸਟ ਤੇ ਫ੍ਰੈਕਚਰ ਆ। ਉਹ ਠੀਕ ਆ, ਉਹਦੀ ਕੰਡੀਸ਼ਨ ਬਿਲਕੁਲ ਠੀਕ ਆ ਮੁੰਡੇ ਦੀ।
ਹੈਲੋ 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 ਸ਼ਿਵਾਜੀ, ਇੱਕ ਗੰਨਾ ਪਿੰਡ ਦੇ ਵਿੱਚ ਐਕਸੀਡੈਂਟ ਹੋਇਆ, ਕੀ ਕਾਰਨ ਦਾ ਐਕਸੀਡੈਂਟ ਹੈ, ਕੀ ਕੀ ਗੱਲਬਾਤ ਹੈ, ਕੀ ਨਾ ਪਤਾ?
ਗੰਨੇ ਪਿੰਡ ਰੋਡ ਤੇ ਸੁਬਾਹ ਜਿਹੜਾ ਐਕਸੀਡੈਂਟ ਹੋਇਆ ਸੀ ਲੜਕੀ ਦਾ, ਤੇ ਟਰੱਕ ਦੇ ਥੱਲੇ ਆਉਣ ਕਰਕੇ ਉਹਦੀ ਲੜਕੀ ਦੀ ਮੌਤ ਹੋ ਗਈ। ਲੜਕੀ ਦੀ ਡੈੱਡ ਬੋਡੀ ਜਿਹੜੀ ਹੈ ਲਿਆ ਕੇ ਜਿਹੜੀ ਸਿਵਲ ਹਸਪਤਾਲ ਕਾਰਵਾਈ ਲਈ ਜਮ੍ਹਾਂ ਕਰਾਤੀ ਹੈ, ਤੇ ਜੋ ਵੀ ਉਹਦੇ ਪੇਰੈਂਟਸ ਹੋਣਗੇ ਉਹਨਾਂ ਦੇ ਬਿਆਨ ਲਿਖ ਕੇ ਤੇ ਅਸੀਂ ਕਾਰਵਾਈ ਕਰਾਂਗੇ।
ਕਿੰਨੀ ਉਮਰ ਕਿੰਨੀ ਹੈ ਲੜਕੀ ਦੀ?
ਲੜਕੀ ਦੀ ਉਮਰ ਦੇ ਬਾਰੇ ਵਰਗਾ 17 18 ਸਾਲਾਂ ਦੇ ਕਰੀਬ ਹੈਗੀ ਹੈ।
16।
ਕਾਰਨ ਕਿੱਦਾਂ ਹੋਇਆ ਹਾਦਸੇ ਦਾ?
ਹਾਦਸੇ ਦੇ ਕਾਰਨਾਂ ਦਾ ਤਾਂ ਤਫਤੀਸ਼ ਕਰੂੰਗਾ ਮੈਂ, ਦੇਖੂੰਗਾ ਵੀ ਕੀ ਗੱਲ ਹੋਈ ਹੈ।
ਭਾਜੀ ਕੀ